ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਮਿਸਤਰੀ ਆਪਣੇ ਪਹੁੰਚ ਗਏ, ਉਧਰ ਲੱਗੇ ਹੋਏ ਆਪਣੀ ਲਪਾਈ ਕਰਨ। ਉਧਰ ਬੈਠੇ ਸਾਡੇ ਬੰਦੇ ਅਖਬਾਰ ਪੜ੍ਹਦੇ ਆ। ਕਿਆ ਰਿਪੋਰਟਾਂ ਅਖਬਾਰ 'ਚ ਤਰਨੀ? ਹਾਂ? ਹੈਂ?
ਰਾਤ ਹੋਈ ਮੈਚ ਦੀ।
ਮੈਚ ਰੱਦ ਹੋ ਗਿਆ ਰਾਤ ਨਾ, ਬਲੈਕ ਆਊਟ ਕਰਕੇ। ਕਹਿੰਦੇ ਲਾਈਟ ਭੱਜ ਗਈ ਸੀ, ਫਿਰ ਰੱਦੇ ਕਰਤਾ ਇਹਨਾਂ ਨੇ। ਹੋਰ ਕਿਆ ਖਬਰਦਾਰ ਆ?
ਹੋਰ ਕਿਆ ਹੁਣ?
ਆਹਾ, ਸੁਣ ਲੈ ਬਾਬਾ ਜੀ ਦੀਆਂ ਗੱਲਾਂ।
ਹੋਰ ਬਾਬਾ ਜੀ ਕਹਿੰਦੇ
ਰੂਹੀ ਦੀ ਜੰਗ ਛਿੜੀ ਆ, ਹੁਣ ਲਾਈਟਾਂ ਵੀ ਬੰਦ ਹੋ ਜੇ ਕਰਨੀ ਹੈ, ਤੇਰਾ ਉਹ ਵੀ ਨਹੀਂ ਹੋਏ ਕਰਨਾ ਹੈ।
ਬਾਬਾ ਜੀ ਨੂੰ ਤਾਂ ਏਸੀ ਦੀ ਟੈਨਸ਼ਨ ਹੈ।
ਵੀ ਏਸੀ ਵੀ ਨਹੀਂ ਚੱਲਣਾ।
ਹਾਂ, ਲਾਲੇ ਮੰਨ ਕੇ ਸਾਡਾ ਕੋਈ ਬਾਹਰ ਪੈ ਜਾਣਾ, ਜਿਹੜੇ ਹੁਣ ਸ਼ਹਿਰਾਂ ਮਾ ਉਹ ਕੀ ਕਰੂੰਗੇ ਏਸੀ ਦੇ ਬਗੈਰ?
ਸ਼ਹਿਰਾਂ ਵਿੱਚ ਵੀ ਚੱਲੀ ਜਾਣਾ ਆਪੇ ਹੌਲੀ ਹੌਲੀ।
ਹਾਂ, ਲਾ ਵੀ ਜਾਣਾ ਜਨਰੇਟਰ।
ਨਾ, ਜਨਰੇਟਰ ਤਾਂ ਨਹੀਂ, ਲਾਈਟ ਤਾਂ 12 ਵਜੇ, 9 ਤੇ 12 ਕਿਹਾ ਕਿ 8 ਤੇ?
8 ਤੇ 12।
8 ਤੇ 12 ਕੱਟੇ ਕਰਨੀ ਹੈ। ਉਹਤੇ ਬਾਅਦ ਆ ਜਾਏਗਾ ਨਹੀਂ, ਪਰ ਲਾਈਟਾਂ ਬੰਦ ਰੱਖਣੀਆਂ।
ਕੋਠਿਆਂ ਪਰ, ਹਾਂ।
ਨਾ, ਲੋੜ ਹੀ ਨਹੀਂ, ਪੱਖੇ ਚੱਲੀ ਜਾਂਦੇ, ਇੰਨੀ ਗਰਮੀ ਵੀ ਨਹੀਂ ਹੈਗੀ, ਅਸੀਂ ਤਾਂ ਪੱਖੇ ਕਿਆ ਪੈਂਦੇ, ਤੁਹਾਨੂੰ ਪਤਾ ਨਹੀਂ ਕਿ ਏਸੀ ਨੂੰ ਹੋਇਆ ਵਾ। ਹਾਂ, ਨਾਲੇ ਏਸੀ ਬਿਨਾਂ ਪੈਂਦੇ ਨਹੀਂ ਦੋਏ।
ਉਹ ਅਸੀਂ ਤਾਂ ਖੇਤਾਂ ਮਾ ਪੈਣ ਹਿਲੇ, ਹੁਣ ਸਾਡਾ ਕੀ ਹੈ, ਜਿੱਥੇ ਮਰਜ਼ੀ ਪੈ ਜਾਈਏ।
ਬਸ ਕਰੋ, ਗੱਲਾਂ ਦਾ ਕੜਾ ਸੁਣ ਲਾ ਦੋਹਾਂ ਦਾ। ਏਸੀ ਲਾਉਂਦੇ ਨੂੰ 10 ਦਿਨ ਹੋ ਗਏ ਨਾਲੇ।
ਨਾ, 10 ਨਹੀਂ।
ਹਾਂ, ਅਬੇ 9-10 ਦਿਨ ਦਾ ਕਿੰਨਾ ਕੁ ਫਰਕ ਆ ਫੇਰ?
ਜਿਹੜੇ ਹੁਣ ਬਾਹਰ
ਨਾਲੇ ਊਂ ਕਹਿੰਦੇ ਸਾਨੂੰ ਫਰਕ ਨਹੀਂ ਕੋਈ, ਦੇਖ ਲੈ।
ਮੈਂ ਤਾਂ ਕਹਿੰਦਾ ਫਰਕ ਬਾਬਾ ਹੀ ਨਹੀਂ ਮੰਨਦੇ।
ਆਪਾਂ ਨੇ ਤਾਂ
ਬਾਬੇ, ਗੱਲਾਂ ਸੁਣ ਲੈ ਇਹਨਾਂ ਦੀਆਂ, ਕਹਿੰਦੇ ਜੇ ਲਾਈਟ ਭੱਜ ਗਈ ਅਸੀਂ ਬਾਹਰ ਪੈ ਜੇ ਕਰਨਾ ਮੰਜਿਆਂ ਪਰ।
ਉਰੇ ਮੰਜਾ ਡਾਹ ਲੈਣਾ, ਇੱਧਰ ਵੀ ਚੱਲਦੀ ਹਵਾ।
ਬਾਬਾ ਜੀ ਨੇ 8:30 ਵਜੇ ਕਹਿਣ ਲੱਗ ਜਾਣਾ, ਲਾ ਲਾ ਹੁਣ।
ਪਤਾ ਲੱਗੂ ਨਹੀਂ ਡਾਹ ਲੈਣਾ।
ਜਿਹਦੇ ਬਾਤ ਹੈ ਪਿੱਛੇ।
ਹਾਂ, ਇੱਥੇ ਲਾਏ।
ਇਹੀ ਜੀ ਆ ਫਿਰ ਡਿਊਟੀ।
ਅੱਜ ਦੇ ਮੰਜਾ ਇੱਥੇ।
ਅੱਜ ਦੇਖਦੇ ਰਾਤ ਨੂੰ ਕਿੰਨਾ ਕੁ ਬਲੈਕ ਆਊਟ ਹੁੰਦਾ, ਕਿੰਨੀਆਂ ਕੁ ਲਾਈਟਾਂ ਬੰਦ ਹੁੰਦੀਆਂ, ਕਿੰਨੀਆਂ ਨਹੀਂ।
8:30 ਵਜੇ ਕਹਿਣ ਲੱਗ ਜਾਂਦੇ ਮੈਨੂੰ ਕਿ ਏਸੀ ਲਾ ਲਾ ਹੁਣ, ਲਾ ਲਾ।
ਚੱਲ ਕੋਈ ਨਹੀਂ। ਅੱਜ ਇੱਥੇ ਹੋਊਗੀ ਬਾਬੇ ਅਨਾਊਂਸਮੈਂਟ ਅੱਜ ਬਈ 8 ਵਜੇ ਆਪਣੀਆਂ ਲਾਈਟਾਂ ਬੰਦ ਕਰ ਦਿਓ।
ਤੁਹਾਡੇ ਤਾਂ ਹੋ ਗਈ, ਸਾਡੇ ਨਹੀਂ ਪਤਾ ਹੈ।
ਤੁਹਾਡੇ ਵੀ ਹੋ ਗਈ ਹੋਣੀ, ਜਦ ਸ਼ਾਮ ਤੱਕ ਹੋ ਜੂ।
ਹਾਂ।
ਸਰਕਾਰ ਵੱਲੋਂ ਆਰਡਰ ਆ ਵੀ 8 ਵਜੇ ਤੇ ਕੈਮਰਿਆਂ ਦੀ ਵੀ ਲਾਈਟਾਂ ਬੰਦ ਕਰਨੀਆਂ।
ਕੈਮਰਿਆਂ ਦੀ ਵੀ ਕਰਨੀ ਆ।
ਜਿਹੜੀਆਂ ਸੋਲਰ ਵਾਲੀਆਂ ਉਹ ਔਖੀਆਂ ਹੋਣੀਆਂ, ਉਹਨਾਂ ਨੂੰ ਕੱਪੜੇ ਪਾਉਣੇ ਪੈਣੇ ਆ, ਜਿਹੜੀ ਕੋਈ ਆਟੋਮੈਟਿਕ ਹੈ ਜਾਂ ਸੁੱਚਾਂ ਕੱਟਣੀਆਂ ਪੈਣੀਆਂ ਉਹਨਾਂ ਦੀਆਂ। ਇੰਨਾ ਆਰਡਰ ਆਇਆ, ਇੰਨਾ ਆਰਡਰ ਆਇਆ ਵੀ ਸੋਲਰ ਵਾਲੀਆਂ ਕੈਮਰੇ ਦੀਆਂ ਲਾਈਟਾਂ ਬੰਦ ਚਾਹੀਦੀਆਂ, ਜਿਹੜਾ ਕੈਮਰੇ ਲਾਈਟ ਬਾਲਦੇ ਆ ਨਾ।
ਉਹ ਸਾਡਾ ਤਾਂ ਸਰਜੂ ਬਾਹਰ।
ਉਹ ਸ਼ਹਿਰਾਂ 'ਚ ਵੀ ਹੋਊਗਾ ਹੀ ਬਲੈਕ ਆਊਟ ਕਿਸੇ ਤਰ੍ਹਾਂ ਕਰੂੰਗਾ ਹੀ ਹੁਣ ਸਖਤਾਈ ਗੱਲ, ਜਿਕਣਾ ਕਰੋਨਾ ਦੇ ਕਾਲ 'ਚ ਹੋਇਆ ਤਾਂ ਉਕਣਾ ਹੁਣ ਸਖਤਾਈ ਕਰਕੇ ਹੀ ਬੰਦ ਹੋਣਾ।
ਲੋਕ ਨਹੀਂ ਡਰਦੇ ਹੁਣ।
ਉਹ ਡਰੂਗੇ, ਮੌਤ ਮੂਹਰੇ ਸਭ ਡਰਦੇ ਆ, ਸਮਝ ਗਿਆ? ਜਿਹੜਾ ਨਹੀਂ ਡਰਦਾ ਫਿਰ ਉਹਨੂੰ ਬਾਰਡਰ 'ਤੇ ਭੇਜ ਦੋ। ਹਾਂ, ਵੀ ਜਾਓ ਭਾਈ। ਚੱਲ ਦੇਖਦੇ ਆ, ਕੋਈ ਨਹੀਂ।
ਆ ਦੱਲੀ, ਠੀਕ ਆ? ਬੁਰਾ ਹੀ ਆ, ਅੱਜ ਰਾਤ ਨੂੰ ਲਾਈਟ ਬੰਦ ਕਰਨੇ ਦਾ ਆਰਡਰ ਕਰਤਾ। ਹਾਂ, 8 ਵਜੇ ਤੋਂ ਲੈ ਕੇ 12 ਵਜੇ ਤੱਕ ਕੋਈ ਲਾਈਟ ਨਹੀਂ ਬਲਣੀ ਚਾਹੀਦੀ, ਨਾ ਕੋਈ ਸੋਲਰ ਵਾਲੀ, ਨਾ ਕੋਈ ਕੈਮਰੇ ਵਾਲੀ, ਨਾ ਕੋਈ ਘਰਾਂ ਲਾਈਟ।
ਦੱਲੀ ਨੂੰ ਤਾਂ ਤੂੜੀ ਵਾਲੇ ਪਾਸੇ ਪੈ ਜੇ ਕਹਿੰਦਾ ਆਪਣੇ ਚੁੱਪ ਕਰਕੇ।
ਹਾਂ, ਏਸੀ 'ਚ ਪੈਂਦਾ ਇਹ, ਤੇਰੇ ਵਾਂਗੂ ਨਹੀਂ ਹੈਗਾ ਬਾਪੂ, ਦੱਸ ਦੇ ਦੱਲੀ।
ਬਾਹਰ ਡੰਗਰਾਂ ਵਾਲੇ ਪੈ ਲੈਣਾ।
ਨਹੀਂ। ਹਾਂ? ਮੈਂ ਆਪਣਾ ਲਾਇਆ ਏਸੀ।
ਏਸੀ?
ਹਾਂ।
ਵਾਹ ਤੇਰੇ।
ਦੱਲੀ ਹੋ ਗਿਆ, ਭਾਈ ਜੀ ਹੋ ਗਿਆ, ਪਰਮ ਹੋ ਗਿਆ, ਤਿੰਨੇ ਏਸੀ 'ਚ ਪੈਂਦੇ ਆ।
ਆਪਾਂ ਇੱਧਰ, ਆਪਾਂ ਦੋ ਏਸੀ 'ਚ।
ਜਿਕਣਾ ਤੁਸੀਂ ਦੋਹੇ ਦਾਦਾ ਪੋਤਾ ਪੈਂਦੇ, ਇੱਕਣੇ ਇਹ ਪੈਂਦੇ ਆ।
ਏਸੀ 'ਚ ਪੈਂਦੇ ਹਾਂ, ਤਾਂ ਹੀ ਫਿਰ। ਚੱਲ ਸਾਨੂੰ ਤਾਂ ਕੋਈ ਨਹੀਂ, ਅਸੀਂ ਤਾਂ ਜੇ ਨਾ ਵੀ ਏਸੀ ਹੋਵੇ ਡਲਿਆ ਮਾ ਪੈ।
ਕਮਰਾ ਠੰਡਾ ਕਰਕੇ ਵੜ ਕੇ ਪੈ ਜਾਣਾ ਕਿ ਦੱਲੀ।
ਹਵਾ ਖਾਈ ਠੰਡੀ।
ਆ ਦੇਖੋ ਏਸੀ ਦਾ ਆਪਾਂ ਨੇ, ਹੈਂ? ਲਾਈਟ ਹੋਊਗਾ, ਸਾਨੂੰ ਕੋਈ ਫਰਕ ਨਹੀਂ ਲਾਈਟ ਦਾ।
ਉਹਦਾ ਚੱਲ ਪਿਆ ਹੋਣਾ।
ਹੈਂ?
ਚੱਲਦਾ।
ਏਸੀ।
ਬੜੇ।
ਇਸ ਟਾਈਮ।
ਲਾਈਟ ਨਹੀਂ ਜਾਊਗੀ।
ਬਸ ਭਗਵੰਤ ਮਾਨ ਦਾ ਨਾਮ ਲੈ ਕੇ ਜਦੇ ਬਟਨ ਦੱਬ ਦਿੰਦਾ ਹੁਣ।
ਅੱਛਾ। ਨਾ, ਦਿਨ ਮਾ ਵੀ ਲਾਉਂਦੇ ਆ।
ਭਗਵੰਤ ਮਾਨ ਜਿੰਦਾਬਾਦ ਹੈ ਦੱਲੀ।
ਅਰੇ ਥੋੜਾ ਹਟ ਗਿਆ। ਇੱਧਰ ਬੰਦ ਕਰਾਉਣਾ ਜਾਂ ਨਹੀਂ ਦੇਣਾ।
ਨਾ, ਉਹਦੇ ਤਾਂ ਬਾਹਰ ਹਵਾ ਬਹੁਤ ਨਹੀਂ।
ਨਾ ਫਿਰ ਕਿਆ ਬਣੂ ਲੜਾਈ ਦਾ?
ਕਿਆ ਕਹੀਏ?
ਦੇਖ ਲੈ, ਇੰਨੀਆਂ ਪਾਬੰਦੀਆਂ ਲਾਤੀਆਂ, ਹੁਣ ਰਾਤ ਨੂੰ ਬਾਹਰ ਨਹੀਂ ਨਿਕਲਣਾ ਹੈਗਾ 8 ਵਜੇ ਤੋਂ ਬਾਅਦ।
8 ਵਜੇ?
ਹਾਂ, ਲਾਈਟ ਭੱਜ ਜਾਣੀ, 12 ਵਜੇ ਆਉਣੀ।
ਬਿਜਲੀ ਦਾ ਕੰਮ ਖਰਾਬ ਕਰਤਾ।
ਹੋਰ ਏਸੀ ਬੰਦ। ਪਰ ਉਹ ਤਾਂ ਕੱਲ੍ਹ ਦਾ ਹੀ ਰੌਲਾ ਪਾਉਂਦਾ ਏ। ਮੈਂ ਉਹਨੂੰ ਕੱਲ੍ਹ ਕਿਹਾ ਤਾ, ਮੈਂ ਕਿਹਾ ਲਾਈਟ ਭੱਜਣ ਲੱਗ।
ਜਾਂ ਲਾਈਟ ਹੀ ਨਹੀਂ ਆਉਣੀ, ਕੁੰਡੀ ਕਿਆ ਲਾਉਂਗਾ? ਚਾਹੇ ਤਾਰਾਂ 'ਤੇ ਚੜ੍ਹ ਕੇ ਬਹਿ ਜੀਂ। ਉਹ ਚਾਹੇ ਤਾਰਾਂ ਦੇ ਉੱਪਰ ਬਹਿ ਜੀਂ, ਜਾਂ ਲਾਈਟ ਹੀ ਨਹੀਂ ਆਉਣੀ।
ਲਾਈਟ ਹੀ ਨਹੀਂ ਆਉਣੀ ਹੈਗੀ।
ਐਂ ਦੱਸ।
ਪੰਗਾ ਹੀ ਹੈ।
ਦੱਲੀ ਨੂੰ ਭੇਜ ਦਈਏ ਲੜਨ ਵਾਸਤੇ, ਦੱਲੀ ਨੇ ਦੇਖ ਲੈ ਕੱਲੇ ਨੇ ਫੱਟੇ ਚੱਕ ਦੇਣੇ।
ਮਿਸਾਈਲ ਦੇ ਨਾਲੇ ਚੰਗੇ।
ਜਨਰੇਟਰ ਜਿਹਾ ਹੈਗਾ, ਜਨਰੇਟਰ?
ਜਨਰੇਟਰ ਨਹੀਂ ਹੈਗਾ, ਇਨਵਰਟਰ ਹੈਗਾ।
ਨਾ, ਦੂਆ ਜਿਹੜਾ ਆਪਣੇ ਇਹਨਾਂ ਕੋਲ ਦੂਆ ਵੀ ਹੈਗਾ।
ਉਹਦਾ ਟਰੈਕਟਰ ਵਾਲਾ ਹੈ ਨਾ ਕੋਲ ਤਾਂ ਜਨਰੇਟਰ।
ਅੱਛਾ ਜੀ, ਆਈਏ, ਉਹ ਚੁੱਪ ਕਰਕੇ ਉਹਨਾਂ ਦੇ ਮਗਰ ਪਾ ਦੇਣਾ।
ਚੱਲ ਦੇਖਦੇ ਦੱਲੀ, ਜੰਗ ਨਾ ਹੀ ਲੱਗੇ ਤਾਂ ਹੀ ਚੰਗੀ ਗੱਲ ਆ ਯਾਰ।
ਕੰਮ ਖਰਾਬ ਕਰ।
ਜੰਗ ਤੋਂ ਤਾਂ ਮਾੜਾ ਹੀ ਹੈ।
ਇਹਦਾ ਨਾਂ ਹੀ ਮਾੜਾ, ਘਰ ਦੀ ਲੜਾਈ ਲਾ ਲੈ ਚਾਹੇ ਪਾਕਿਸਤਾਨ ਕੀ ਲੜਾਈ ਲਾ ਲੈ, ਲੜਾਈ ਦਾ ਨਾਂ ਹੀ ਮਾੜਾ, ਕਿਤੇ ਵੀ ਲੈ ਲਾ। ਚੱਲ ਕੋਈ ਨਹੀਂ। ਲਓ ਜੀ, ਉੱਧਰ ਤੇ ਮਿਸਤਰੀ ਅੱਜ ਕਰ ਗਿਆ ਛੁੱਟੀ ਅੱਧੀ ਦਿਹਾੜੀ ਤੇ, ਇਹਦੇ ਕਰਕੇ ਫਿਰ ਅਸੀਂ ਤੂੜੀ ਢੋਣ ਦਾ ਡਿਸੀਜਨ ਲੈ ਲਿਆ ਅੱਜ ਵੀ ਆਪਣੀ ਤਾਂ ਚੱਕ ਲਈਏ। ਐ ਛੋਟੂ, ਥੋੜ੍ਹੀ ਪਾਏ ਕਰ ਇਹਨਾਂ ਨੂੰ। ਬੋਲੇ ਨੇ ਗੁੱਸੇ ਹੋ ਕੇ ਪੰਡ ਭਗਾ ਕੇ ਮਾਰਨੀ। ਆ ਦੇਖ ਲੈ।
ਛੋਟੂ ਤਾਂ ਊਂ ਵੀ ਲੜੀ ਜਾਂਦਾ ਬੋਲਾ।
ਓਏ ਓ ਬੋਲੇ।
बारिश में गिल्ला हो गया सारी तूड़ी। हैं, फिर मट्टी पाया बहुत है इसमें।
ਦੇਵਰਾਜ ਨੇ ਮਿੱਟੀ ਪੱਟੀ ਵੀ ਬਹੁਤ ਆ।
पट्टे हैं कहाँ? पट्टे हैं कहाँ?
पता नहीं हुआ है।
ਬੋਲਾ ਏ ਬੋਲਾ। ਚੱਲ ਉਧਰ ਨੂੰ, ਪਰਾਂ ਨੂੰ ਘੁੰਮ ਕੇ।
सब मनसुआ सब देखे हैं, जब मैं मिट्टी पट पट के ढेर कर दिया। इतना इतना वजन।
ਉਹ ਤਾਂ ਹੈ ਹੀ ਆ। ਚੱਲ ਕੋਈ ਨਹੀਂ, ਇੱਕ ਗੇੜਾ ਕਰ ਲੈ ਆਪਣੇ, ਪੱਲੀਆਂ ਤਾਂ ਬਥੇਰੀਆਂ ਪਈਆਂ, ਪਰ ਆਪਾਂ ਦੋ ਗੇੜੇ, ਨਾ ਨਾ, ਦੋ ਗੇੜੇ ਕਰ ਲੈਣਾ, ਉਹ ਪੱਲੀਆਂ ਕਾਹਨੂੰ ਲਵੇੜਨੀਆਂ? ਇਹੀ ਖੋਲਣ ਚਲੇ ਜਾਣਾ, ਖੋਲ ਕੇ ਆ ਕੇ ਫੇਰ ਇਹੀ ਪੱਲੀਆਂ ਭਰ ਲੈਣੀਆਂ ਆਪਾਂ ਨੇ। ਜ਼ਰੂਰੀ ਇੰਨੀਆਂ ਲਵੇੜੀ ਜਾਣੀਆਂ ਜਾਂ ਜਾਣੀਆਂ ਹੀ ਨਹੀਂ ਇੰਨੀਆਂ ਇਹਦੇ ਪਰ, ਫਾਇਦਾ ਕੀ ਉੱਥੇ ਲੰਘਣੀਆਂ ਨਹੀਂ ਫਿਰ। ਆਦੇ ਬੋਲਾ ਕਹਣਾ ਦੇਖਦਾ।
30 ਕੁ ਪੱਲੀਆਂ ਆਉਣੀਆਂ ਇਹਦੇ ਤੇ ਜੀ।
ਹੈਂ?
30 ਪੱਲੀਆਂ।
ਆਹੋ ਵੀ 30-35 ਕੁ ਪੱਲੀਆਂ ਆਉਣੀਆਂ। ਹੁਣ ਬਾਕੀ ਦੋ ਗੇੜੇ ਕਰ ਲਾਂਗੇ, 70-80 ਪੰਡਾਂ ਜਿੰਨੀਆਂ ਵੀ ਹੋਈਆਂ। ਚੱਲ ਕੋਈ ਨਹੀਂ। ਲਓ ਜੀ, ਇੱਕ ਗੇੜਾ ਲਾਇਆ ਏ, ਦੂਜੇ ਗੇੜੇ ਨੂੰ ਆ ਗਏ। ਇਹ ਪੱਲੀਆਂ ਬਚੀਆਂ ਦੇ ਪੰਡਾਂ ਬੰਨ੍ਹ ਕੇ ਰੱਖਤੀਆਂ। 3, 6, 9, 10। ਚੱਕੋ ਲਿਆਓ, ਲੱਦ ਦਈਏ ਇਹਨਾਂ ਨੂੰ। ਬੋਲਾ, ਬੋਲਾ ਉਹ ਫਿਰਦਾ। ਚੱਲ ਕੋਈ ਨਹੀਂ।
ਕਿੰਨੀਆਂ?
ਬੋਲੇ ਆ ਗਿਆ ਕਰਿਆ।
जान नहीं है बंदे सब तो।
हाँ, जान नहीं है इन सब में।
इतना देखो न, इतना ताकत है तो यही सरदार के हाथ फराता है।
हाँ। ਚੱਲ ਕੋਈ ਨਹੀਂ। ਇਹ ਨਹੀਂ ਤੂੜੀ ਚੱਕਣ ਦਿੰਦਾ। ਫੇਰ ਲੱਗ ਗਿਆ ਖੜਕਣ। ਮਾਰੋ ਮਾਰ।
मान चलो ना, 10-15 दिन के लिए है ना।
ਹਾਂ।
हवा भी बहुत तगड़ा चलूगा।
ਅੱਛਾ। ਇਹ ਆ ਮੌਸਮ ਵਿਭਾਗ ਵਾਲਿਆਂ ਚ ਲੱਗਿਆ ਵਾ।
हवा भी बहुत पड़ूगा, बहुत क्षेत्र में हो गया।
ਠੀਕ ਆ, ਠੀਕ ਆ। ਚੱਕ ਦੋ, ਚੱਕ ਦੋ, 10 ਭਰੀਆਂ ਰਹਿ ਗਈਆਂ, ਛੇਤੀ ਕਰ। ਭਰੀਆਂ ਚੱਕ ਲਿਆ ਛੇਤੀ। ਆ ਖੜਾ ਦੇ ਲੈ, ਪੰਡ ਚੱਕਣੀ ਕੱਲੀ ਪਤੰਦਰ ਨੇ। ਪਾਵੇ ਬੰਨੇ ਸਿਰੇ ਸਿਰ ਪਰ ਰੱਖਣੀ ਆ, ਚੱਕ ਕੇ ਦੇਖੀ ਹੁਣ। ਇਹ ਲੈ, ਇਹ ਆ ਲੈ, ਦੇਖ ਲੈ ਹੈ। ਅਜੇ ਕਹਿੰਦਾ ਮੇਰਾ ਦਮ ਟੁੱਟ ਗਿਆ। ਦੇਵਰਾਜ ਬਹੁਤ ਚਲਾਕ ਹੋ ਗਿਆ ਇਹ।
ले लो जी।
ਮਾਰ ਮਾਰ ਗੇਰ। ਮੈਂ ਕਾਹਨੂੰ ਬਣਾਇਆ ਆ, ਮਲਕੀਤ ਸਰਦਾਰ ਕੋ ਰਿਹਾ ਆ, ਦੇ ਕਿਆ ਕਰਦਾ ਹੈ। ਚੱਲ। ਇਹ ਮਲਕੀਤ ਸਰਦਾਰ ਦਾ ਚੇਲਾ ਇਹ। ਵਿਛਾ ਪੱਲੀ, ਚੱਲ ਛੇਤੀ ਛੇਤੀ ਕਰ, ਬੱਦਲ ਆਉਣੇ ਵਾਲਾ। ਹੋਰ ਫੇਰ ਕਿੱਦਾਂ?
ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਰੱਬ ਕੀ ਕਰਦਾ, ਦਿਨ ਭੁੱਲਿਆ ਵਾ ਇਹ।
ਭੁੱਲਿਆ ਹੋਇਆ ਹੀ ਆ।
ਮੈਨੂੰ ਐਂ ਲੱਗਦਾ ਵੀ ਇਹ ਲੜਾਈ ਸ਼ਾਂਤ ਕਰਦਾ, ਵੀ ਮੀਂਹ ਪਾਈ ਜਾਵਾਂ, ਕਿਹੜਾ ਗੋਲਾ ਕੋਈ ਕਰੂੰਗਾ, ਸ਼ਾਂਤ ਰਹੂੰਗਾ।
ਗੋਲੇ ਦਾ ਕਿਆ ਕਹਿਣਾ ਭਲਾ, ਹਟ ਜਾਣੀ।
ਨਾ, ਉਹ ਗੱਲ ਕਰਦਾ ਮੈਂ ਵੀ ਇਹੀ ਹਾਲਾਤ ਲੱਗਦੇ ਜਿਹੜਾ ਰੱਬ ਰੋਜ਼ੇ ਆ ਜਾਂਦਾ।
ਹਾਂ, ਉਹ ਵੈਸੇ ਇਹ ਦੁਨੀਆ ਪਰ ਭਾਰ ਬਹੁਤ ਹੈ, ਭਾਰ ਬਹੁਤ
ਹੈਂ, ਭਾਰ ਤਾਂ ਹੈਗਾ, ਪਰ ਉਹ ਮੈਂ ਗੱਲ ਕਰਦਾ ਬਈ ਬਹੁਤ ਉਹ ਆ। ਮੀਂਹ ਨੇ ਬੱਸ ਕਰਾਈ ਪਈ। ਅੱਜ ਬਲੈਕ ਆਊਟ ਵੀ ਹੈ ਰਾਤ ਨੂੰ।
ਹੁਣ ਤੇ ਤਾਂ ਕਿੰਨੇ ਦਿਨਾਂ ਬਾਅਦ ਹਲੇ?
ਹੋ ਗਿਆ ਹੁੰਦਾ ਹੈ।
ਲਾਈਟਾਂ ਬੰਦ।
ਉਹ ਤਾਂ ਹੈ, ਤੁਹਾਡੀਆਂ ਲਾਈਟਾਂ ਬਲਦੀਆਂ, ਉਹ ਸਭ ਦੇ 3 ਵਜੇ ਬੰਦ ਹੁੰਦੀਆਂ। ਤੁਸੀਂ ਆਪ ਦਾ ਹੁਣ ਮੈਨੂੰ ਸਾਨੂੰ ਭੜਕਾਉਣਾ ਫਿਰ।
ਲੈ, ਇਹਨੂੰ ਇਹੀ ਡਰ ਆ ਵੀ ਇਹਨਾਂ ਨੇ ਬੰਬ ਗੇਰ ਦੇਣਾ, ਮੇਰੇ ਪਰ ਵੀ ਗੇਰ ਦੇਣਾ।
ਆਹ, ਲਾਈਟਾਂ ਤਾਂ ਬੰਦੇ ਚਾਹੀਦੀਆਂ।
ਉਹ ਇੰਨੀ ਦੂਰ ਨਹੀਂ ਆਉਂਦੇ।
ਆਉਣ ਵਾਲਾ ਤਾਂ ਚੱਲ ਨਹੀਂ ਹੈਗਾ ਐ ਤਾਂ।
ਪਰ ਅੱਜ ਬੰਦ ਕਰਾਂਗੇ ਸਾਰਾ ਕੁਝ। ਅੱਜ ਊਂ ਵੀ ਭੱਜ ਨਹੀਂ ਲੈਟ 8 ਵਜੇ।
ਆਹੋ, 12 ਵਜੇ ਤੱਕ ਨੱਠ ਜਾਣੀ।
ਕਿੰਨੇ ਦਿਨਾਂ ਬਾਅਦ ਅੱਜ ਆ ਕਿ ਊਂ?
ਇਹ ਕੋਈ ਆਰਡਰ ਨਹੀਂ ਹੈਗਾ, ਇਹ ਵੀ ਜਿੰਨੇ ਦਿਨ ਗਵਰਨਮੈਂਟ ਦਾ ਆਰਡਰ ਆ, ਵੀ ਜਿੰਨੇ ਦਿਨ ਸਥਿਤੀ ਬਣੀ ਵੀ ਆ, ਚਾਹੇ ਹਫਤਾ, ਚਾਹੇ 10 ਦਿਨ, 5 ਦਿਨ, 7 ਦਿਨ।
ਹਾਂ ਹਾਂ, ਸਥਿਤੀ।
ਬਸ ਥੋੜਾ ਜਿਹਾ ਹਟ ਜਾਣਾ ਇਹਨਾਂ ਨੇ, ਥੋੜਾ ਜਿਹਾ ਚਿਰ ਹੈ।
ਹੋਰ।
ਵਧੀਆ ਹਟ ਜਵੇ ਯਾਰ, ਹੈ ਕਿਆ ਇਹਦੇ ਚ।
ਹਾਂ, ਦੁਨੀਆ ਤੇ ਨੁਕਸਾਨ ਹੁੰਦਾ, ਜਿਹਦੇ ਬੇਘਰ ਹੁੰਦੇ ਉਹਨਾਂ ਨੂੰ ਪਤਾ ਹੈ ਕਿੱਕਣਾ ਘਰ ਚ ਕਿਆ ਹੋ ਗਿਆ।
ਮੈਂ ਤੂੜੀ ਦਾ ਹੀਲਾ ਕਰਾ ਕੇ ਤੇ ਲਈਏ ਮੁੱਲ।
ਚਲੋ ਜੀ। ਕਹੀ ਗਿਆ ਉੱਥੇ ਲੈ ਲੈਂਦਾ।
ਹਾਂ, ਤਾਂ ਇਹ ਪੁੱਛਿਓ, ਮੈਂ ਵੀ ਕਿਹਾ ਤਾਂ।
ਫੇਰ ਮੈਂ ਤੈਨੂੰ ਕਿਹਾ ਨੀ ਵੀ ਸਸਤੀ ਭਾਅ ਫਿਰ ਮਿਲਦੀ ਹੈ, ਤੁਰਦਾ ਤਾਂ
ਹਾਂ
ਉਹ ਸਸਤੀ ਅੱਜ ਭਲਿਆਣ ਗਿਆ ਤਾਂ 3500, 3000 ਰੁਪਏ ਕਿੱਲਾ, ਇੰਨੀ ਇੰਨੀ ਕੰਮ ਦੀ ਤੂੜੀ ਵਿਕੀ ਵੀ।
ਹੈ ਨਹੀਂ। ਫੇਰ ਲਿਆ ਤੇ ਬਿੱਟੂ ਸਦਾਈ ਤਾਂ ਤੂੰ ਆ, ਅਸੀਂ ਥੋੜੋਂ ਆ।
ਇਹ ਕਹਿੰਦਾ ਬਾਈ ਵਿਕੀ ਯਾਰ 3500 ਨੂੰ।
ਮੈਂ ਇਹਨੂੰ ਕਿਹਾ, ਤੈਨੂੰ ਕਿਹਾ ਨੀ ਵੀ ਉੱਥੇ ਭਾਅ
ਉਹ ਕਹਿੰਦਾ
ਹਾਂ,
ਕਮਾਲ
ਕਹਿ ਵੀ ਲੱਗਾ ਸਿਮਰਨ ਦਾ ਆਪਣੀ ਵੀ ਦੇਖ ਲੈ, ਅੱਜ
ਕਮਾਲਪੁਰ
ਫੇਰ
ਵਾਰੀ ਆਈ ਹੈ ਅੱਜ ਵੀ ਉਹਨਾਂ ਨੇ ਛੁੱਟੀ ਕਰੀ ਆ
2 ਕਿੱਲਿਆਂ ਦੀ ਤੁਸੀਂ ਕਹਿੰਦੇ ਤੇ।
ਉਹ ਅੱਜ
ਮਿਸਤਰੀ ਨੇ, ਤਾਂ ਕੰਮ ਲੋਟ ਆ ਗਿਆ। ਅੱਜ ਮਿਸਤਰੀ ਛੁੱਟੀ ਕਰਕੇ ਆ, ਮੈਂ ਫਿਰ ਦੁਪਹਿਰੇ ਤੇ ਇੱਧਰ ਆ ਗਏ।
ਤੈਨੂੰ ਕਿਹਾ ਤਾਂ ਆਪ ਤਾਂ ਮੇਰੇ ਕੀ ਨਹੀਂ, ਤੂੰ ਛੱਡ ਦੇ ਆਪਣਾ ਕੰਮ, ਤੂੜੀ ਤਾੜੀ ਦਾ ਚੋਲਿਆ ਚੁੱਲੇ ਦਾ ਨਿਬੇੜ ਲਾ। ਚੱਲ ਹੁਣ ਆਊਗਾ ਹੀ 10 ਦਿਨ ਤੱਕ, 15 ਦਿਨ ਤੱਕ।
ਆ ਜਾਣਾ ਉਹ ਵੀ। ਬਾਕੀ ਤੂੜੀ ਵੀ ਲੱਭ ਲੈਣੀ ਆ, ਤਾਂ ਬਹੁਤ ਪਈ ਆ ਭਲਿਆਣ ਵੀ। ਮੈਂ ਗੇੜਾ ਮਾਰ ਕੇ ਆਇਆ ਅੱਜ, ਤੂੜੀ ਪਈ ਕੁਛ, ਬਹੁਤ ਤੂੜੀ ਪਈ ਆ ਖੇਤਾਂ ਚੁੱਕਣਾ ਹੀ ਕਰੇ।
ਉਹ ਆਹੋ ਮਿਲ ਜਾਣੀ ਆ ਭਾਅ ਫਿਰ। ਹੁਣ ਤੂੜੀ ਬਣਨੀ ਤਾਂ ਹੈ ਨਹੀਂ ਉੱਕਣਾ ਜਿੱਕਣ ਚਾਹੀਦੀ।
ਜੇ ਬਣ ਗਈ ਫੇਰ ਵੀ ਠੀਕ ਆ, ਤੀਲੀ ਤਾਂ ਬਥੇਰੇ ਪਏ ਮੰਡ ਚ।
ਗੋਲੂ ਦੇ ਵੀ ਪਏ ਆ
10 ਕੁ ਟਰਾਲੀਆਂ ਬਣ ਜਵੇ ਬਸ, ਫੇਰ ਕੋਟਾ
ਬਣਾ ਲਾ।
10 ਕੇ ਪੈਣੀ ਆ ਹੋਰ, 10 ਕੇ ਹੋਰ ਪੈਣੀ ਆ ਆਪਣੇ।
ਪੂਰਾ ਹੋ ਜੂ। ਹੈਂ,
ਤੈਨੂੰ ਕੱਦਾ ਦਾ ਕਹਿਣਾ, ਪਹਿਲੇ ਹੀ ਕਹਿਣਾ ਤੈਨੂੰ ਬਣਾ ਕੇ ਸਿੱਟ ਲਾ, ਸਿੱਟ ਲਾ, ਤੂੰ ਮੰਨ।
ਫੇਰ ਕੋਟਾ ਪੂਰਾ ਹੋ ਜੂ। ਉਹ ਯਾਰ ਫਰਸ਼ ਪਾਤਾ ਵਿੱਚ ਨੂੰ,
ਫਰਸ਼ ਦੇ ਬਾਅਦ ਵੀ ਸਿੱਟ ਲੈਂਦਾ ਤਾਂ ਵੀ ਉਹ ਤਾਂ ਮੈਨੂੰ ਐਂ ਦਾ
ਹਜੇ ਪਰਸੋਂ ਚੌਥੀ ਫਰਸ਼ ਪਾਇਆ, ਹੁਣ ਅੱਜ ਸ਼ੁਰੂ ਕਰਤਾ ਆਪਾਂ ਨੇ।
ਢਿੱਲਾ ਬਹੁਤ ਉਹਨੂੰ ਮੈਂ ਦੇਖ ਲਿਆ ਹਿਸਾਬ ਜਿਹਾ। ਹਾਂ, ਉਹ ਤੂੰ ਡੰਗਰਾਂ ਦਾ ਤਾਂ ਪਹਿਲਾਂ ਚਾਹੀਦਾ ਕਰਨਾ।
ਬਾ ਹੁਣ ਤੂੜੀ, ਹੁਣ ਤੂੜੀ ਵੀਰੇ ਆ ਆਹੀ ਆ, ਚੱਲ ਮਹਿੰਗੇ ਰੇਟ ਮਿਲ ਜੂ। ਇੱਥੇ ਮੈਂ ਜਾਂਦਾ ਹੋਇਆ ਘੇਰ ਲਿਆ ਇੱਕ, ਸੁਣ ਤਾਂ ਲੈ, ਇੱਥੇ ਮੈਂ ਘੇਰ ਲੈ ਕੇ ਜਾਂਦਾ ਮੈਂ ਬਾਈ ਤੂੜੀ ਦਾ ਰੇਟ ਆ, ਕਹਿੰਦਾ ਅਸੀਂ 400 ਰੁਪਏ ਨੂੰ ਛੱਡਦੇ ਬਾਈ।
ਉਹ ਮਹਿੰਗੇ ਹੁਣ 2 ਵਜੇ ਰੱਖ ਕੇ ਆਪਣੇ ਨਾਲ। ਹਾਂ ਹਾਂ,
ਮੈਂ ਕਿਹਾ ਚੱਲ ਕੋਈ ਨੀ ਦੇਖਦੇ ਆ, ਕਹਿੰਦਾ ਅੰਦਰ ਪਾ ਕੇ ਜਾਉਂਗੇ 400 ਚ।
ਇਹ 10 ਕੁਇੰਟਲ 4000 ਦੀ ਹੋਊ ਹੈਨੀ। ਕਿੰਨੀਆਂ ਪੰਡਾਂ ਆਉਣੇ? 10 30 ਆ, 30 30 ਪੰਡਾਂ ਨਾ
ਚੱਲ ਜਿੰਨੀਆਂ ਦਾ ਵੀ ਹੋਇਆ ਉਹ ਮਤਲਬ
150 ਰੁਪਏ, 125 ਰੁਪਏ ਪੰਡ ਬੈਠ ਗਈ।
ਆਹੋ, ਚੱਲ ਉਹ ਤਾਂ ਵਜਨ ਪਰ ਆ, ਜਿੰਨਾ ਵਜਨ ਹੋਊ।
ਹੂੰ ਹੂੰ।
ਬਾਕੀ ਗਰਾ ਦੇਖੀ ਦੇ ਹੈ।
ਉਹਨੂੰ ਪੁੱਛ ਲੈਂਦਾ ਫੋਨ ਕਰਕੇ ਉਹ ਟਾਲ ਵਾਲੇ ਨੂੰ ਵੀ ਇੱਧਰ ਆਉਂਦਾ ਕੋਈ ਯਾਰ,
ਮੁੱਲ ਲੈ ਲਓ, ਸੱਟਣੇ ਸਟਾਉਣੇ ਨਾਲੋਂ ਗਰੇ ਘੁੰਮ ਕੇ ਮਾੜਾ ਜਿਹਾ ਲੈ ਆਵੇ, ਕਾਲੇ ਦਾਲੇ ਥੋੜੇ ਪਏ ਆ ਗਰੇ, ਘੁੰਮੂਗਾ ਤਾਂ ਹੀ ਆ।
ਅੱਜ ਗਿਆ ਤਾਂ ਭਲਿਆਣ ਤੂੰ ਸੱਦ ਦੇਗਾ।
ਗੱਗੋਂ ਵਾਲੇ ਨੂੰ ਕਹਿ ਦੇਣਾ ਤਾਂ ਉਹਨਾਂ ਦੇ ਚਾਰ ਪੰਜ ਟਰੇਲੀਆਂ ਲੈ ਲੈਣੀਆਂ ਜੀ ਇੱਕ ਨੇ। ਕਹਿ ਸਾਨੂੰ ਚਾਰ ਪੰਜ, ਸੱਤੀ ਨੂੰ ਕਹਿ ਦੇਣਾ ਤਾਂ।
ਉਹ ਤਾਂ ਕੋਈ ਦੇ ਦੇਵੇ, ਪੈਸੇ ਤਾਂ ਦਊਂਗਾ ਹੀ।
ਆਹੋ।
ਉਹ ਯਾਰ ਬਣ ਤਾਂ ਉਰੀ ਗਈਆਂ ਸੀ ਉਦਣ, ਮੀਂਹ ਨਾ ਪੈਂਦਾ, ਮਸ਼ੀਨ ਚੱਲਦੀ ਤਾਂ ਹੈਗੀ ਸੀ।
ਉਹ ਹੁਣ ਵੀ ਖਬਰੇ ਕੱਲ ਹੀ ਚੱਲੇ।
ਤੂੜੀ ਓ ਤੂੜੀ ਬਣਾ ਦੇਣੀ ਸੀ ਉਦਣ, ਚਾਰੇ ਬਣੀਆਂ।
ਮੈਂ ਤਾਂ ਉਹਨਾਂ ਨੂੰ
ਜੇ ਮਸ਼ੀਨ ਨਾ ਖਰਾਬ ਹੁੰਦੀ, ਉਦਣ 8-10 ਬਣ ਜਾਣੀ ਸੀ, 7-8। ਉਹ ਤੇ ਬਾਅਦ ਦੂਏ ਦਿਨ ਤਾਂ ਫਿਰ ਗਰਾ ਹੀ ਲਾ ਦੇਣਾ ਤਾਂ ਅਸੀਂ।
ਆਏਂ ਤਾਂ ਕੱਲ ਨੂੰ ਚੱਲੇ ਪੈਣੀ ਆ।
ਅੱਜ 8 ਦਿਨ ਹੋ ਗਏ, ਦੇਖ ਲੈ।
ਕੱਲ ਨੂੰ ਨਹੀਂ ਚੱਲਣੀ ਹੈਗੀ।
ਪਰਸੋਂ ਨੂੰ ਚੱਲ ਪਊ।
ਪਰਸੋਂ ਨੂੰ ਨਹੀਂ ਚੱਲਣੀ।
ਲੈ।
ਅੱਜ ਨਹੀਂ ਚੱਲਣੀ, ਘੰਟੇ ਤੱਕ ਮੀਂਹ ਨੇ ਆ ਜਾਣਾ।
ਕਿਆ?
1 ਘੰਟੇ ਤੱਕ ਮੀਂਹ ਨੇ ਆ ਜਾਣਾ।
ਤੂੰ ਆ ਰੱਬ ਦਾ ਬੰਦਾ ਦੋਸਤੀ। ਰੱਬ ਨੂੰ ਕਿਆ ਪਤਾ ਵੀ ਆਉਣਾ ਕਿ ਨਹੀਂ ਆਉਣਾ।
ਜਾਂ ਤੈਨੂੰ ਅਸੀਂ
ਕੱਲ ਦੇਖ ਲੈ, ਇਹ ਮਾੜੇ ਹਾਲਾਤ ਹੀ ਹੁੰਦੇ ਆ।
ਹਾਂ।
ਕੱਲ ਆਪਣੇ ਪੂਰਾ ਮੀਂਹ ਪੈ ਗਿਆ ਉਰੇ, ਕੰਮ ਖੜਾਤਾ।
ਹਾਂ। ਹਾਂ।
ਮੈਂ ਰੋਪੜ ਨੂੰ ਗਿਆ, ਜਾਂ ਛੋਲੇ ਕੱਢਦਾ ਤਾ, ਆ ਮਨਸੂਏ ਦੇ ਗਾਹਾਂ ਦਾ ਤੁਪਕਾ ਨਹੀਂ।
ਪਤਾ ਵੀ ਤਾਂ ਤੂੜੀ ਚੱਕਣੀ ਆ, ਗਿੱਲੀ ਤਾਂ ਕਰਦੀ ਏ। ਤੂੰ ਤਾਂ ਨਹੀਂ ਚੱਕਣੀ। ਮੈਂ ਤੈਨੂੰ ਕਿੰਨੇ ਦਿਨ ਹੋ ਗਿਆ ਵੀ ਤੂੰ ਉੱਥੇ, ਤੂੰ ਮੈਨੂੰ ਟਰੈਕਟਰ ਤੇ ਤਾਂ ਮੈਂ ਸਿੱਟ ਦਿੰਦਾ, ਤੂੰ ਮੈਨੂੰ ਐਂ ਦੱਸ।
ਉਹ ਹੇਠਾਂ ਫਰਸ਼ ਪਾਇਆ, ਫਰਸ਼ ਹੁਣ ਪੱਕਿਆ।
ਉਹ ਫਰਸ਼ ਦਾ ਪਿਆ, ਸਾਲੇ ਨੂੰ ਭਰ ਕੇ ਖੜਾ ਲੈਂਦੇ, ਮੈਨੂੰ ਐਂ ਦੱਸ।
ਉਹ ਇਹਦਾ ਕੀ ਵਿਗੜਿਆ, ਤਾਂ ਕੁਝ ਨਹੀਂ।
ਆਪਣੀ ਤਾਂ ਢੋ ਹੋਈ ਨਹੀਂ, ਮੁੱਲ ਦਾ ਚੱਕਰ ਆ।
ਦੇਖ ਲੈ ਕਿਸੇ ਮੁੱਲ ਦੀ
ਮੁੱਲ ਦਾ ਚੱਕਰ ਪੈਂਦਾ। ਇਹਦਾ ਤਾਂ ਕੋਈ ਚੱਕਰ ਨਹੀਂ, ਇਹਦਾ ਵੱਧ ਤੇ ਪਤਾ ਆ ਵੀ ਪੰਡ ਪਤਾ ਕਿਹੜੀ ਖਰਾਬ ਹੋਈ ਇੱਧਰ।
ਉਹੀ ਕਹਿਣਾ ਮੁੱਲ ਵਾਲੀ, ਉਹ ਉੱਥੇ ਦੇ ਗੇੜੇ ਲਾ ਜਾਣੇ।
ਆਹ ਪੰਡਾਂ ਖਰਾਬ ਹੋਈਆਂ ਦੋ ਚਾਰ, ਜਿਹੜੀਆਂ ਮਤਲਬ ਪਾਣੀ ਭਰਤਾ ਤਾ ਉਦਣ ਮੈਂ, ਬਸ ਉਹ ਵੀ ਸਾਈਡ ਸਾਈਡ ਪਰ ਆ, ਵਿੱਚ ਨਹੀਂ ਹੈਗੀਆਂ।
ਚੱਕਰ ਤਾਂ ਮੁੱਲ ਦਾ ਏ।
ਅੱਜ ਸ਼ਾਮ ਨੂੰ ਚੱਲੇ ਆ ਘੁੰਮਣ।
ਲੱਭ ਤਾਂ ਜਾਣੀ ਆ ਘੁੰਮਣ।
ਲੱਭ ਦੇਣੀ। ਤੂੜੀ ਤਾਂ ਲੱਭੀ ਲੈ ਕੱਲ ਨੂੰ, ਹੁਣ ਇਹੀ ਕੰਮ ਪਰ ਆ ਹੁਣ।
ਲੱਭ ਲਿਆਂਗੇ ਜੀ।
ਨਹੀਂ ਲੱਭੂ ਫਿਰ 500 ਰੁਪਏ ਤਾਂ ਆਉਂਗੀ ਉਹ, 400 ਰੁਪਏ ਨੂੰ।
ਨਾ ਖੇੜੀ ਜਾਇਆ, ਖੇੜੀ ਬਥੇਰੀ ਮਿਲ ਜਾਣੀ ਆ। ਸਵੇਰੇ ਚੱਲੀ ਮੈਂ ਜਾਣਾ ਖੇੜੀ ਨੂੰ। ਹੈ ਖੇੜੀ।
ਅੱਜ ਬਾਬਾ ਜੀ ਨੂੰ ਕਿਹਾ ਤਾ ਸਵੇਰੇ, ਅਸੀਂ ਕਿਹਾ ਬਾਬਾ ਜੀ ਸਕੂਟਰੀ ਲੈ ਕੇ ਗੇੜਾ ਮਾਰਿਓ ਸਾਰੇ ਕਿਤੇ, ਬਾਬਾ ਜੀ ਗਏ ਹੀ ਨਹੀਂ।
ਅੱਜ ਹੁਣ ਜਾਣਾ ਮੈਂ ਸ਼ਾਮ ਨੂੰ, ਗੇੜਾ ਮਾਰ ਆਉਂਗੇ। ਕੋਈ ਨਹੀਂ, ਉਹ ਵੀ ਕੱਲ ਨੂੰ ਵੀ ਜਾ ਆਉਂਗੇ।
ਉਹਨੂੰ ਪਤਾ ਕਰ ਲਓ ਉੱਥੇ ਵੀ ਭਲਾ ਕਿਆ ਕਹਿੰਦਾ, ਇਹਨੂੰ ਪਤਾ ਲੱਗ ਜੂ ਵੀ ਉਹ ਐਂ ਦੱਸ ਦਿੰਦਾ ਵੀ ਫਲਾਣਾ ਬੰਦਾ ਆਇਆ ਤਾਂ ਕਿਸਨੇ ਕੋਲ ਆਇਆ ਤਾਂ ਮੇਰੇ ਕੋਲ। ਐਂ ਤਾਂ ਤੈਨੂੰ ਕੁਛ ਨਹੀਂ, ਉਹ ਤੇ ਡਰ ਤੇ ਇੱਧਰ ਦੇ ਸੌ ਸਾਰੇ ਜਾਂਦੇ ਉਹਦੇ ਕੋਲ, ਉਹਨਾਂ ਦੇ ਕੋਲ।
ਕਰ ਲੈਂਦਾ ਮੈਂ ਉਹਨੂੰ ਵੀ।
ਤਾਂ ਕਿ ਉਹ ਕਰਨੀ, ਉਹਨੂੰ ਐਂ ਪੁੱਛ ਲੈ ਵੀ।
ਪੁੱਛ ਲੈਂਦੇ ਆ ਬਾਬਾ ਜੀ।
ਹਾਂ।
ਗੱਗੋਂ ਵਾਲਿਆਂ ਨੂੰ ਪੁੱਛ ਲੈ ਫੋਨ
ਲੈ, ਅਸੀਂ ਨਹੀਂ ਰਿਸ਼ਤੇਦਾਰ ਨੂੰ ਫੋਨ।
ਉਹਨਾਂ ਕੋਲ ਕਿਹੜੇ ਹੋਣੀ ਬਣੀ ਮਿਲੇ ਯਾਰ।
ਆਹੋ ਚੱਲ।
ਮਸ਼ੀਨ ਦਾ ਤਾਂ ਪੰਗਾ, ਜੇ ਕਾਲੇ ਨੂੰ ਦੀ ਬਣਾ ਦੇਣੀ, ਜੇ ਮਸ਼ੀਨ ਚੱਲਦੀ।
ਜੇ ਹੁਣ ਜੇ ਮਸ਼ੀਨ ਚੱਲਵੇ ਕੱਲ ਨੂੰ, ਉਹ ਇੱਥੇ ਹੀ ਬਣ ਜਾਣੀ, ਪਰਸੋਂ ਨੂੰ ਬਣ ਤਾਂ ਜਾਣੀ ਆ।
ਖੇਤ ਤਾਂ ਬਥੇਰੇ ਪਏ ਆ।
ਬਣ ਜਾਣੀ ਆ, ਜਾਣੀ ਬੰਦੇ ਨੂੰ ਟੇਕ ਨਹੀਂ ਬਸ। ਆਹ ਜਿਹੜੀ ਇਹ ਫੋਰ ਲੱਗੀ ਹੋਈ ਨਾ।
ਐਂ ਵੀ ਦੇਖ ਨਾ, ਤੂੜੀ ਦਾ ਰੰਗ ਕਿਹੋ ਜਿਹਾ ਹੋ ਗਿਆ।
ਆਏ ਆ।
ਦਿਨ ਪਰ ਦਿਨ।
ਤੂੜੀ ਦਾ ਜ਼ਰੂਰੀ ਹੈ ਯਾਰ, ਸਾਲ ਦਾ।
ਬਣ ਜਾਣੀ ਆ, ਹੁਣ ਵੀ ਬਣ ਜਾਣੀ ਆ, ਪਰ ਆਹ ਜਿਹੜਾ ਅੰਦਰ।
ਥੱਲੇ ਰੱਖ ਲੂਗਾ।
ਓਏ, ਨੀਚੇ ਰੱਖ ਲੈ। ਓਏ, ਨੀਚੇ ਰੱਖ ਲੈ।
ਲਓ ਜੀ, ਆਪਣੀ ਤੂੜੀ ਦਾ ਤਾਂ ਗਿਆ ਨਿਬੜ ਜਿਹੜੀ ਹੈਗੀ ਸੀ। ਹਲੇ ਵੀ 8-10 ਟਰਾਲੀਆਂ ਹੋਰ ਪੈਣ ਦੀ ਸੰਭਾਵਨਾ ਹੈ। ਦੇਖਦੇ ਆ ਮੁੱਲ ਜੇ ਮਿਲਦੀ ਆ, ਭਰ ਦੇਣਾ ਸ਼ੈੱਡ ਪੂਰਾ ਐਨ। ਆਪਣੀ ਢੋ ਹੋ ਗਈ ਹੁਣ। ਆ ਬੋਲੇ।
ਬਾਪੂ, 10 ਕੁ ਟਰਾਲੀਆਂ ਹੋਰ ਪੈ ਜੂ ਮੈਨੂੰ ਉਮੀਦ ਆ। ਹੈਂ? ਕਰੇਗਾ, ਬਣਨ ਨਹੀਂ ਦਿੰਦਾ ਰੱਬ। ਅੱਜ ਦੇਖ ਲੈ ਹੁਣ ਐ ਕੋਲ ਤੇ ਮੁੜ ਕੇ ਗਿਆ। ਗੜਕ ਗਏ।
ਸ਼ਾਇਦ ਕੱਲ੍ਹ ਨੂੰ ਚੱਲੇਗੀ।
ਹੈਂ?
ਕੱਲ੍ਹ ਨੂੰ ਚੱਲੇਗੀ।
ਕੱਲ੍ਹ ਨੂੰ ਦੇਖਦੇ ਆ।
ਹਾਂ, ਇਹਨਾਂ ਦੇ ਹੱਥ ਪੈਰ ਧਵਾ ਦਿਓ।
ਕੋਈ ਨਹੀਂ, ਧੋ ਲੈਂਦੇ ਆ। ਵਾ ਪੱਲੀਆਂ ਤੇਰਾ ਸੁੰਬਰ ਦੀ ਮੜਾ ਝਾੜੂ ਚੱਕ ਲਿਆ ਆਪੇ ਆਹੀ। ਹੋਰ ਫੇਰ ਕਿੱਦਾਂ?
ਵਧੀਆ ਜੀ।
ਕਿਹੜੀ ਪਨੀਰੀ ਤਿਆਰ ਕਰੀ?
ਪਨੀਰੀ ਦੇਖਦੇ ਹਲੇ ਅੱਧ ਵਿਚਾਲਾ ਯਾਰ ਹਨਾ।
ਹਾਂ, ਇਹ ਡਲੇ ਹੀ ਵੱਜੇ ਵੇ ਆ।
ਹੋਰ ਯਾਰ।
ਗੌਰਮੈਂਟ ਨੇ ਸੋਹਣੇ ਲਜਾਏ ਆ।
ਹੋਰ ਕੀ।
ਉਧਰ ਪਾਕਿਸਤਾਨ ਨੇ ਲਜਾ ਲਏ ਹੁਣ।
ਉਹਦਾ ਘੱਟ ਡਰ ਆ, ਕੱਟ ਦਾ ਜ਼ਿਆਦਾ ਸਾਨੂੰ।
ਕੱਟ ਦਾ ਜ਼ਿਆਦਾ ਡਰ ਆ ਜ਼ਿਮੀਂਦਾਰਾਂ ਨੂੰ, ਹੈ।
ਹੋਰ।
ਵਾਹ, ਵਧੀਆ। ਜਿੰਦਾ ਫੇਰ ਦੇਣਾ ਤਾਂ ਹੁਣ ਸੁਹਾਗਾ ਨਹੀਂ ਫੇਰ ਇਹਦੇ ਚ।
ਨਹੀਂ, ਕੱਲ੍ਹ ਨੂੰ ਰੇਹ ਸੁੱਟ ਕੇ ਮਾੜਾ ਜਿਹਾ ਫੱਟੀ ਵੀ ਫੇਰ ਦੇਣੀ।
ਸਾਰੇ ਕੈੜੇ ਵਿੱਚ ਨਾ ਜਗਦੀਪ ਪੋਲੀ ਨਹੀਂ ਰਹਿੰਦੀ ਹੈਗੀ ਪਨੀਰੀ।
ਨਹੀਂ, ਪਾਣੀ ਬਹੁਤ ਪੀਂਦਾ ਖੇਤ, ਮੈਂ ਤਾਂ ਹਰੇਕ ਸਾਲ ਇੱਕਣਾ ਦਾ ਬੀਜਦਾ।
ਮੈਨੂੰ ਪਤਾ ਆਪਾਂ ਕਿੱਕਣਾ ਬੀਜਦੇ ਆ।
ਪਾਣੀ ਵਧੀਆ ਪੀਂਦਾ ਖੇਤ, ਪਾਣੀ ਨਹੀਂ ਖੜਦਾ ਉਹ।
ਚੱਲ।
ਨਹੀਂ ਖਾਦੀ।
ਤਿਆਰੀ ਆ ਫਿਰ।
ਹੋਰ।
ਆਹੀ ਕਹਿੰਦਾ ਵੀ ਟਿਕਣਾ ਨਹੀਂ ਨਾ ਹੈਗਾ ਜੱਟਾਂ ਨੇ, ਤਰੀਕ ਜੇ ਪਹਿਲਾਂ 4 ਦਿਨ ਪਹਿਲਾਂ ਦੇ ਦਿੰਦਾ, ਹੋਰ 4 ਦਿਨ ਪਹਿਲਾਂ ਲੱਗ ਜਾਣਾ ਤਾਂ।
ਤੀ ਫੇਰ ਵੀ ਲੇਟ ਆ ਅਸੀਂ ਤਾਂ। 5 ਤਰੀਕ ਆ ਆਪਣੀ।
ਆਹੋ ਵੀ ਅੱਜ ਕਿੰਨੀ ਹੋ ਗਈ? 10 ਹੋ ਗਈ ਮੰਨ ਲਾ। ਕੱਲ੍ਹ ਨੂੰ 10 ਹੋਣੀ ਆ।
ਇਹ 10 ਨੂੰ ਬੀਜ ਹੋਣੀ, ਅਗਲੀ 10 ਨੂੰ ਲੱਗਣੀ। ਲਗਭਗ ਲਾ ਤੂੰ।
ਪਹਿਲਾਂ ਹੀ ਤਿਆਰ ਹੋ ਜਾਣੀ।
ਤਾਂ ਪਨੀਰੀ ਤਾਂ ਪਹਿਲਾਂ 22-23 ਦਿਨ ਦੀ ਹੋ ਜਾਣੀ ਤਿਆਰ।
ਇਹਦਾ ਪਾਣੀ ਨਿਕਲਣੇ ਦਾ ਪ੍ਰਬੰਧ ਰੱਖ ਦੀਂ ਮਾੜਾ ਜਿਹਾ ਬਸ। ਪਨੀਰੀ ਦਾ। ਪਹਿਲੇ 2 ਦਿਨ। ਪਨੀਰੀ ਤੇਰੀ ਇਹ ਹਫ਼ਤੇ 'ਚ, ਹਫ਼ਤੇ ਦਾ ਫਰਕ ਪਾ ਜੂਗੀ।
ਇੱਕ ਤੈਨੂੰ ਦੱਸ ਦਿੰਦਾ, ਇੱਕਣਾ ਬੀਜਣੀ ਆ, ਪਾਣੀ ਜੇ ਖੜ ਗਿਆ ਮੈਨੂੰ ਕਹੀਂ। ਪਹਿਲੇ 2 ਦਿਨ ਪਾਣੀ ਨਹੀਂ ਖੜਨਾ ਚਾਹੀਦਾ, 2 ਦਿਨ ਨਹੀਂ ਖੜਨਾ।
ਹਾਂ, ਪਹਿਲੇ 2 ਦਿਨ ਪਾਣੀ ਨਹੀਂ ਖੜਨਾ ਚਾਹੀਦਾ।
ਖੜੂਗਾ।
ਪਹਿਲਾਂ ਜਾਂ ਲਾਉਣਾ ਏ, ਜਾਂ ਜ਼ਰੂਰ ਐਨ ਭਰਦੀ 8-10 ਘੰਟੇ ਖੜ ਜਾਵੇ ਜਿਹੜਾ, ਬਾਊ ਤੇ ਬਾਅਦ ਪਾਣੀ ਨਹੀਂ ਖੜਨਾ ਚਾਹੀਦਾ, ਫੇਰ ਬਹੁਤ ਆ। ਕਿੰਨੇ ਬਾਈ ਕਿੰਨੇ ਦਾ ਪਾਇਆ 11?
ਕੋਈ ਸੁਰ ਨਹੀਂ ਹੈਗਾ।
ਆਹ, ਇਹ ਮਿਣਿਆ ਹੀ ਨਹੀਂ।
ਸੱਚੀ ਗੱਲ ਆ। ਬਸ ਟੱਕ ਜੇ ਨਾਲ ਕਰਿਆ ਵਾ ਕੰਮ।
ਦੋ ਬਣਾਤੇ।
ਵੀ 40-40 ਕਿਲੋ ਦੇ ਕਿਆਰੇ ਹੈਗੇ ਆ।
ਮੈਂ ਤਾਂ ਬਾਈ ਮਿਣ ਕੇ ਹੀ ਦੱਸ ਸਕਦਾ ਹੁਣ।
ਮਿਣਦੇ ਆ ਫਿਰ।
ਵੀ 40 ਕਿਲੋ ਦਾ ਹੈ ਕਿ ਨਹੀਂ।
ਢੋਲੂ ਬੁਲਾਇਆ ਮੈਂ। ਢੋਲੂ ਉਧਰ ਦਾ ਚਾਰ ਕੁ ਕਰਮ ਉਰਾਂ ਖੜ ਗਿਆ। ਕਹਿੰਦਾ ਦੋ 11 ਚ 30 ਕਿਲੋ ਬੀਜ ਹੋਣਾ ਬਸ। ਮੈਂ ਯਾਰ ਇੰਨਾ, ਮੈਂ ਸਾਰਾ ਪਾਉਣਾ ਪੈਣਾ ਬਰਸੀਨ ਥਾਣੇ ਮੱਕੀ ਤੇ 80 ਕਿਲੋ ਬੀਜਣਾ। ਹੁਣ ਤੂੰ ਦੇਖ ਲੈ ਬਾਈ, ਕਿੱਧਰ ਨੂੰ ਬਣਦਾ ਘੱਟ ਵੱਧ।
ਚਾ ਮਿਣ ਕੇ ਦੇਖਦਾ।
ਨਾ ਟਰਾਈ। ਬਹੁਤ ਆ ਯਾਰ।
ਸੋ ਹੁਣ ਦੇਖ ਲੈ ਵੀ 6 ਵਿਸਵੇ ਬਣੇ ਆ ਇਹ। ਹੁਣ ਤੂੰ 6 ਵਿਸਵੇ ਚ ਦੇਖ ਲੈ ਵੀ ਤੇਰਾ ਉਹ ਮਰਲੇ ਦਾ 3 ਕਿਲੋ ਕਹਿੰਦੇ ਆ।
ਮਰਲੇ ਕਿੰਨੇ ਬਣ ਗਏ?
ਮਰਲੇ ਬਣਾ ਦਿੰਦੇ ਆ।
ਮਰਲੇ ਬਣਾ ਕੇ ਜੇ 3 ਕਿਲੋ ਦੇ ਹਿਸਾਬ ਨਾਲ ਲਾਉਣਾ।
ਮਰਲੇ ਦਾ 3 ਕਿਲੋ ਕਹਿੰਦੇ ਆ ਤਕਰੀਬਨ ਉਹ। 16 ਬਾਈ, 16.5 ਬਾਈ 5 ਤਾਂ।
ਹਾਂ, ਹਾਂ।
ਇਹ ਤੇਰੇ 10 ਮਰਲੇ ਬਣੇ ਬਾਈ, 9.25 ਮਰਲੇ ਮੰਨ ਲਾ, 10 ਮਰਲੇ ਦੇ ਕਰੀਬ ਜਗ੍ਹਾ।
30-30 ਕਿਲੋ ਬਣਿਆ।
30 ਨਹੀਂ, 32 33 ਪੈ ਸਕਦਾ।
32 ਬਣਾ ਚਾਹੁੰਦਾ।
35 ਲਾ ਲਾ ਚੱਲ, 22 ਹੱਦ ਪਾਉਣਾ ਤੇ।
35 ਹੋਣਾ, ਪਾਉਣਾ ਤਾਂ 40 ਆ।
40 ਨੂੰ ਥੋੜਾ ਜਿਹਾ ਘਟ ਗਿਆ।
ਹੋਰ ਵਧਾ ਲੈਣੇ ਪਰਾਂ ਨੂੰ।
ਅਸਲੀ ਮਾਇਨੇ ਚ।
ਦੋ ਇਕੱਠੇ, ਇੱਕ ਕਰਮ ਹੋਰ ਵਧਾ ਦਿੰਦੇ ਆ, ਡੇਢ।
ਇੱਕ ਕਰਮ ਕਰ ਨਹੀਂ ਵਧਣਾ।
ਹੈ? ਡੇਢ ਕਰਮਾ ਵਧਾ।
ਦੋ ਕਰਮਾਂ ਵਧਣੀਆਂ ਪਰਾਂ ਨੂੰ।
ਵੱਧ ਜਾਣੀਆਂ ਦੋ ਤਾਂ।
ਹਾਂ, ਬਸ ਦੋ ਵੱਧ ਗਈਆਂ, ਸਰ ਗਿਆ।
ਉਹਨਾਂ ਦਾ ਵਾਹਿਆ ਹੋਇਆ।
ਦੋ ਕਰਮਾਂ ਵੱਧ ਗਈਆਂ, ਇੰਨੇ ਚ ਤੇਰਾ ਦੋ ਵਿਸਵੇ ਵੱਧ ਜਾਣੇ। ਯਾਨੀ ਕਿ ਪੰਜ ਮਰਲੇ, ਚਾਰ ਪੰਜ ਮਰਲੇ ਵੱਧ ਜਾਣੇ।
ਦੋ ਵਿਸਵੇ।
ਹਾਂ, ਤਿੰਨ ਮਰਲੇ ਵੱਧ ਜਾਣੇ।
ਬਸ ਠੀਕ ਆ ਫਿਰ।
ਫੇਰ ਹੋ ਜਾਣੇ 13 13, 39, ਉਹੀ 40 ਕਿੱਲੋ।
ਅਸਲ ਚ ਵੱਟ ਮੈਂ ਉਹ ਸਿਰੇ ਹੀ ਪਾਈ ਤੀ ਜਿਹੜੇ ਹਿਸਾਬ ਨਾਲ ਮੈਨੂੰ ਬੰਦੇ ਨੇ ਦੱਸਿਆ ਤਾ। ਪਰ ਮੈਂ ਵੈਸੇ ਹੀ ਪਤਾ ਨਹੀਂ ਕਾਹਤੇ ਘੱਟ ਕਰ ਬੈਠਿਆ। ਉਹ ਦੇਖ, ਗਬਲੀ ਵੱਟ ਵੀ ਉੱਥੇ ਆ, ਉਹ ਪਰਲੀ ਵੀ ਉੱਥੇ ਹੀ ਆ।
ਆ ਦਿਖਦੀ ਆ। ਹੁਣ ਇਹ 40 ਕਿਲੋ ਬੀਜ ਵਾਸਤੇ ਐਨ ਪ੍ਰੋਪਰ ਆ।
ਹੈਂ?
ਹੁਣ ਇਹ 33 35 ਕਿਲੋ ਵਾਸਤੇ ਪ੍ਰੋਪਰ ਆ। ਜੇ ਤੂੰ 40 ਬੀਜਣਾ ਚਾਹੁੰਦਾ, ਫਿਰ ਥੋੜਾ ਜਿਹਾ ਵਧਾ ਲਾ।
ਵਧਾ ਲਾਂਗੇ, ਬੀਜਣਾ ਤਾਂ 40 ਓ ਆ।
ਬਸ ਫਿਰ ਥੋੜਾ ਜਿਹਾ ਵਧਾ ਦੇ।
ਦੋ ਥੈਲੇ ਆ 40 40 ਕਿਲੋ ਦੇ।
ਬਸ ਠੀਕ ਆ, ਚਲੋ ਕਰੋ ਤਿਆਰੀ ਫਿਰ। ਕੱਲ ਨੂੰ ਬੀਜਣਾ ਕਿ ਪਰਸੋਂ ਨੂੰ?
ਕੱਲ।
ਕੱਲ ਨੂੰ। ਚੱਲ ਠੀਕ।